ਅੱਜ ਸੀਐਸਆਰ ਪੁਲਿਸ ਨੇ ਇੱਕ ਰਿਕਵਰੀ ਕੀਤੀ ਹੈ ਜੀ, ਢਾਈ ਕਿਲੋ ਦੇ ਕਰੀਬ ਹੈਰੋਇਨ ਫੜ ਕੇ। ਇਹ ਕੀ ਹੈ ਮਾਮਲਾ, ਕਿੱਥੋਂ ਆਈ ਸੀ, ਕਿਵੇਂ ਸੀ, ਕਿੰਨੀ ਕੁ ਕੀਮਤ ਹੈ ਜੀ?
ਅ, ਸਾਡੇ ਸਬ ਇੰਸਪੈਕਟਰ ਗੁਰਸੇਵਕ ਸਿੰਘ, ਕੱਲ੍ਹ ਇਹਨਾਂ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਗੁਰਪ੍ਰੀਤ ਸਿੰਘ ਉਰਫ ਸਾਜਨ, ਅ, ਜਿਹੜਾ ਕਿ ਪਿੰਡ ਬ- ਬਡਾਲਾ ਗ੍ਰੰਥੀਆਂ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਗਾ, ਉਹ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈਰੋਇਨ ਹੈਗਾ ਉਹ ਸਮਗਲ ਕਰਦਾ ਤੇ ਵੇਚਦਾ ਗਾ, ਤੇ ਅੱਜ ਉਹ ਇੱਥੇ ਜਗਰਾਉਂ ਏਰੀਆ ਦੇ ਵਿੱਚ ਆ ਆ ਰਿਹਾ ਹੈਗਾ। ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਬ ਇੰਸਪੈਕਟਰ ਗੁਰਸੇਵਕ ਸਿੰਘ ਨੇ ਥਾਣਾ ਸਿੱਧਵਾਂ ਬੇਟ ਦੇ ਵਿੱਚ ਮੁਕੱਦਮਾ ਦਰਜ ਕਰਵਾਇਆ ਤੇ ਦੌਰਾਨੇ ਨਾਕਾਬੰਦੀ ਜਿਹੜਾ ਗੁਰਪ੍ਰੀਤ ਸਿੰਘ ਉਰਫ ਸਾਜਨ ਹੈਗਾ ਬਡਾਲਾ ਗ੍ਰੰਥੀਆਂ ਦਾ, ਉਦੋਂ ਕੋਲੋਂ ਸਾਨੂੰ ਢਾਈ ਕਿਲੋ ਦੇ ਕਰੀਬ ਜਿਹੜੀ ਹੈਗੀ ਹੈਰੋਇਨ ਬਰਾਮਦ ਹੋਈ ਆ ਜੀ।
ਤੇ ਸਰ, ਇਹ ਮਤਲਬ ਕਿੰਨੀ ਕੁ ਕੀਮਤ ਹੋਊਗੀ ਇਹਦੀ ਇੰਟਰਨੈਸ਼ਨਲ ਮਾਰਕੀਟ 'ਚ ਜੀ?
ਦੇਖੋ, ਇਹ ਇਹ ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਜੀ, ਪਰ ਇਹਦੀ ਕੀਮਤ ਬਹੁਤ ਜ਼ਿਆਦਾ ਹੈਗੀ, ਬਹੁਤ ਜ਼ਿਆਦਾ ਜੀ ਜੀ।
ਜੀ। ਤੇ ਇੱਕ ਸਰ, ਆਪਣੀ ਜਗਰਾਉਂ ਇਲਾਕੇ 'ਚ ਪਹਿਲਾਂ ਵੀ ਆਪਾਂ ਤਕਰੀਬਨ ਕਿਲੋ ਦੇ ਕਰੀਬ ਵੀ ਅਹ, ਫੜੀ ਸੀ ਹੈਰੋਇਨ ਤੇ ਹੁਣ ਫੇਰ ਏਡੀ ਵੱਡੀ ਰਿਕਵਰੀ ਹੋਈ ਹੈ ਜੀ। ਇਹ ਬਾਰਡਰ ਏਰੀਆ ਤੋਂ ਜਗਰਾਉਂ ਏਰੀਆ 'ਚ ਹੀ ਕਿਵੇਂ ਆਉਂਦੀ ਹੈ ਜੀ? ਕੁਝ ਪਤਾ ਲੱਗਿਆ ਹੁਣ ਤੱਕ ਜੀ?
ਨਹੀਂ, ਇਹ ਅ, ਜਿਹੜੀ ਪਹਿਲਾਂ ਫੜੀ ਸੀ ਉਹ ਆਪਣੇ ਲੋਕਲ ਇੱਥੋਂ ਦੇ ਸਮਗਲਰ ਸੀਗੇ, ਜਿਹੜੇ ਅਸੀਂ ਆਪ ਅ, ਕਰੀਬ ਹਫਤਾ ਪਹਿਲਾਂ ਅੱਧਾ ਕਿਲੋ ਦੇ ਕਰੀਬ ਅਸੀਂ ਹੈਰੋਇਨ ਰਿਕਵਰ ਕੀਤੀ ਸੀਗੀ।
ਹਾਂਜੀ। ਜੀ।
ਜਿਵੇਂ ਕਿ ਹੁਣ ਪੰਜਾਬ ਸਰਕਾਰ ਵੱਲੋਂ ਹੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਤੇ ਸਾਡੇ ਐਸਐਸਪੀ ਸਾਹਿਬ ਡਾਕਟਰ ਅੰਕੁਰ ਗੁਪਤਾ ਜੀ ਵੱਲੋਂ ਸਾਨੂੰ ਕਲੀਅਰ ਕੱਟ ਡਾਇਰੈਕਸ਼ਨ ਆ ਗਈ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਅਸੀਂ ਪ੍ਰੋਪਰ ਉਹ ਕਰਨਾ ਗਾ। ਇਹਦੇ ਸੰਬੰਧੀ ਜਿਹੜਾ ਹੁਣ ਅਸੀਂ ਇਨਫੋਰਮੇਸ਼ਨ ਇਹਦੇ ਬੇਸਿਸ ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਸੀਗਾ। ਇਹਦੇ ਤੇ ਬੈਕਵਰਡ ਲਿੰਕ ਦਾ ਪਤਾ ਕੀਤਾ, ਇਹ ਪਾਕਿਸਤਾਨ ਤੋਂ ਸਿੱਧੀ ਡਾਇਰੈਕਟ ਸਮਗਲ ਇਹ ਕਰਵਾਉਂਦਾ ਸੀਗਾ ਬਾਇਆ ਡਰੋਨ, ਤੇ ਅੱਗੇ ਇਹ ਜੋ ਬੰਦੇ ਨੂੰ ਜਗਰਾਉਂ ਦੇਣ ਆ ਰਿਹਾ ਸੀ, ਉਹ ਅਸੀਂ ਇਹਦਾ ਰਿਮਾਂਡ ਅਪਲਾਈ ਕੀਤਾ ਸੀਗਾ ਸੱਤ ਦਿਨ ਦਾ। ਸੱਤ ਦਿਨ ਦੀ ਅਸੀਂ ਰਿਕੁਐਸਟ ਕੀਤੀ, ਸਾਨੂੰ ਤਿੰਨ ਦਿਨ ਦਾ ਮਿਲਿਆਗਾ। ਅਸੀਂ ਇਹ ਤੇ ਜਿਹੜਾ ਫਾਰਵਰਡ ਲਿੰਕਾਂ ਤੇ ਪ੍ਰੋਪਰ ਵਰਕ ਕਰਾਂਗੇ ਜੀ।
ਅੱਜ ਸੀਐਸਆਰ ਪੁਲਿਸ ਨੇ ਇੱਕ ਰਿਕਵਰੀ ਕੀਤੀ ਹੈ ਜੀ, ਢਾਈ ਕਿਲੋ ਦੇ ਕਰੀਬ ਹੈਰੋਇਨ ਫੜ ਕੇ। ਇਹ ਕੀ ਹੈ ਮਾਮਲਾ, ਕਿੱਥੋਂ ਆਈ ਸੀ, ਕਿਵੇਂ ਸੀ, ਕਿੰਨੀ ਕੁ ਕੀਮਤ ਹੈ ਜੀ?
ਅ, ਸਾਡੇ ਸਬ ਇੰਸਪੈਕਟਰ ਗੁਰਸੇਵਕ ਸਿੰਘ, ਕੱਲ੍ਹ ਇਹਨਾਂ ਕੋਲ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਗੁਰਪ੍ਰੀਤ ਸਿੰਘ ਉਰਫ ਸਾਜਨ, ਅ, ਜਿਹੜਾ ਕਿ ਪਿੰਡ ਬ- ਬਡਾਲਾ ਗ੍ਰੰਥੀਆਂ, ਜ਼ਿਲ੍ਹਾ ਗੁਰਦਾਸਪੁਰ ਦਾ ਰਹਿਣ ਵਾਲਾ ਗਾ, ਉਹ ਭਾਰੀ ਮਾਤਰਾ ਦੇ ਵਿੱਚ ਜਿਹੜਾ ਹੈਰੋਇਨ ਹੈਗਾ ਉਹ ਸਮਗਲ ਕਰਦਾ ਤੇ ਵੇਚਦਾ ਗਾ, ਤੇ ਅੱਜ ਉਹ ਇੱਥੇ ਜਗਰਾਉਂ ਏਰੀਆ ਦੇ ਵਿੱਚ ਆ ਆ ਰਿਹਾ ਹੈਗਾ। ਉਹ ਇਨਫੋਰਮੇਸ਼ਨ ਦੇ ਬੇਸਿਸ ਤੇ ਸਬ ਇੰਸਪੈਕਟਰ ਗੁਰਸੇਵਕ ਸਿੰਘ ਨੇ ਥਾਣਾ ਸਿੱਧਵਾਂ ਬੇਟ ਦੇ ਵਿੱਚ ਮੁਕੱਦਮਾ ਦਰਜ ਕਰਵਾਇਆ ਤੇ ਦੌਰਾਨੇ ਨਾਕਾਬੰਦੀ ਜਿਹੜਾ ਗੁਰਪ੍ਰੀਤ ਸਿੰਘ ਉਰਫ ਸਾਜਨ ਹੈਗਾ ਬਡਾਲਾ ਗ੍ਰੰਥੀਆਂ ਦਾ, ਉਦੋਂ ਕੋਲੋਂ ਸਾਨੂੰ ਢਾਈ ਕਿਲੋ ਦੇ ਕਰੀਬ ਜਿਹੜੀ ਹੈਗੀ ਹੈਰੋਇਨ ਬਰਾਮਦ ਹੋਈ ਆ ਜੀ।
ਤੇ ਸਰ, ਇਹ ਮਤਲਬ ਕਿੰਨੀ ਕੁ ਕੀਮਤ ਹੋਊਗੀ ਇਹਦੀ ਇੰਟਰਨੈਸ਼ਨਲ ਮਾਰਕੀਟ 'ਚ ਜੀ?
ਦੇਖੋ, ਇਹ ਇਹ ਇਸ ਬਾਰੇ ਮੈਂ ਕੋਈ ਕਮੈਂਟ ਨਹੀਂ ਕਰ ਸਕਦਾ ਜੀ, ਪਰ ਇਹਦੀ ਕੀਮਤ ਬਹੁਤ ਜ਼ਿਆਦਾ ਹੈਗੀ, ਬਹੁਤ ਜ਼ਿਆਦਾ।
ਜੀ।
ਜੀ ਜੀ।
ਤੇ ਇੱਕ ਸਰ, ਆਪਣੀ ਜਗਰਾਉਂ ਇਲਾਕੇ 'ਚ ਪਹਿਲਾਂ ਵੀ ਆਪਾਂ ਤਕਰੀਬਨ ਕਿਲੋ ਦੇ ਕਰੀਬ ਅਫੀਮ ਅਹ, ਫੜੀ ਸੀ ਹੈਰੋਇਨ ਤੇ ਹੁਣ ਫੇਰ ਏਡੀ ਵੱਡੀ ਰਿਕਵਰੀ ਹੋਈ ਹੈ ਜੀ। ਇਹ ਬਾਰਡਰ ਏਰੀਆ ਤੋਂ ਜਗਰਾਉਂ ਏਰੀਆ 'ਚ ਹੀ ਕਿਵੇਂ ਆਉਂਦੀ ਹੈ ਜੀ? ਕੁਝ ਪਤਾ ਲੱਗਿਆ ਹੁਣ ਤੱਕ ਜੀ?
ਨਹੀਂ, ਇਹ ਅ, ਜਿਹੜੀ ਪਹਿਲਾਂ ਫੜੀ ਸੀ ਉਹ ਆਪਣੇ ਲੋਕਲ ਇੱਥੋਂ ਦੇ ਸਮਗਲਰ ਸੀਗੇ, ਜਿਹੜੇ ਅਸੀਂ ਆਪ ਅ, ਕਰੀਬ ਹਫ਼ਤਾ ਪਹਿਲਾਂ ਅੱਧਾ ਕਿਲੋ ਦੇ ਕਰੀਬ ਅਸੀਂ ਹੈਰੋਇਨ ਰਿਕਵਰ ਕੀਤੀ ਸੀਗੀ।
ਹਾਂਜੀ। ਜੀ।
ਜਿਵੇਂ ਕਿ ਹੁਣ ਪੰਜਾਬ ਸਰਕਾਰ ਵੱਲੋਂ ਹੀ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਗਿਆ ਤੇ ਸਾਡੇ ਐਸਐਸਪੀ ਸਾਹਿਬ ਡਾਕਟਰ ਅੰਕੁਰ ਗੁਪਤਾ ਜੀ ਵੱਲੋਂ ਸਾਨੂੰ ਕਲੀਅਰ ਕੱਟ ਡਾਇਰੈਕਸ਼ਨ ਆ ਗਈ ਵੀ ਨਸ਼ਿਆਂ ਦੇ ਖਿਲਾਫ ਜਿਹੜਾ ਅਸੀਂ ਪ੍ਰੋਪਰ ਉਹ ਕਰਨਾ ਗਾ। ਇਹਦੇ ਸੰਬੰਧੀ ਜਿਹੜਾ ਹੁਣ ਅਸੀਂ ਇਨਫੋਰਮੇਸ਼ਨ ਇਹਦੇ ਬੇਸਿਸ ਤੇ ਇਹਦੇ ਤੇ ਮੁਕੱਦਮਾ ਦਰਜ ਕੀਤਾ ਸੀਗਾ। ਇਹਦੇ ਤੇ ਬੈਕਵਰਡ ਲਿੰਕ ਦਾ ਪਤਾ ਕੀਤਾ, ਇਹ ਪਾਕਿਸਤਾਨ ਤੋਂ ਸਿੱਧੀ ਡਾਇਰੈਕਟ ਸਮਗਲ ਇਹ ਕਰਵਾਉਂਦਾ ਸੀਗਾ ਬਾਇਆ ਡਰੋਨ, ਤੇ ਅੱਗੇ ਇਹ ਜੋ ਬੰਦੇ ਨੂੰ ਜਗਰਾਉਂ ਦੇਣ ਆ ਰਿਹਾ ਸੀ, ਉਹ ਅਸੀਂ ਇਹਦਾ ਰਿਮਾਂਡ ਅਪਲਾਈ ਕੀਤਾ ਸੀਗਾ ਸੱਤ ਦਿਨ ਦਾ। ਸੱਤ ਦਿਨ ਦੀ ਅਸੀਂ ਰਿਕੁਐਸਟ ਕੀਤੀ, ਸਾਨੂੰ ਤਿੰਨ ਦਿਨ ਦਾ ਮਿਲਿਆ ਗਾ। ਅਸੀਂ ਇਹ ਤੇ ਜਿਹੜਾ ਫਾਰਵਰਡ ਲਿੰਕਾਂ ਤੇ ਪ੍ਰੋਪਰ ਵਰਕ ਕਰਾਂਗੇ ਜੀ।